ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਜੋ ਆਪਰੇਸ਼ਨ ਸੰਦੂਰ ਨੂੰ ਅੰਜਾਮ ਦਿੱਤਾ ਗਿਆ ਉਸ ਉੱਤੇ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਡਾਕਟਰ ਹਰਸ਼ਿੰਦਰ ਕੌਰ ਜੋ ਆਰਮੀ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੇ ਨੇ, ਉਹਨਾਂ ਹਾਲਾਤਾਂ ਨੂੰ ਸਮਝਣਾ ਚਾਹਾਂਗੇ। ਮੈਡਮ, ਸਵਾਗਤ ਹੈ ਜੀ ਤੁਹਾਡਾ। ਮੈਂ ਚਾਹਾਂਗਾ ਕਿ ਤੁਸੀਂ ਜੋ ਆਰਮੀ ਦੇ ਦੌਰਾਨ ਤੁਹਾਡਾ ਤਜਰਬਾ ਰਿਹਾ ਉੱਥੇ ਸੇਵਾਵਾਂ ਦਿੰਦਿਆਂ, ਜਾਂ ਜੋ ਆਪਰੇਸ਼ਨ ਸੰਦੂਰ ਹੋਇਆ, ਉਹ ਸਭ ਨੂੰ ਕਿਵੇਂ ਦੇਖਦੇ ਹੋ?
ਬਹੁਤ ਧੰਨਵਾਦ ਸੁਖਵਿੰਦਰ ਜੀ, ਤੇ ਸਾਰੇ ਜਿੰਨੇ ਵੀ ਦੇਖ ਰਹੇ ਨੇ ਸਭਨਾਂ ਨੂੰ ਬਹੁਤ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਸਭ ਤੋਂ ਪਹਿਲਾਂ ਤਾਂ ਸਲੂਟ ਹੈ ਜੀ ਸਾਡੇ ਆਰਮੀ ਜਵਾਨਾਂ ਨੂੰ, ਜਿਹੜੇ ਸਿਰ ਧੜ ਦੀ ਬਾਜ਼ੀ ਲਾ ਕੇ ਉੱਥੇ ਖੜੇ ਹੁੰਦੇ ਨੇ। ਬਹੁਤ ਔਖਾ ਹੁੰਦਾ ਜੀ ਛਾਤੀ ਤੇ ਗੋਲੀ ਖਾਣਾ, ਪਰ ਖੈਰ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਮੈਂ ਜੀ ਸਿਰਫ ਸੇਵਾਵਾਂ 5 ਸਾਲ ਬਤੌਰ ਮੈਡੀਕਲ ਸੇਵਾ ਵਜੋਂ ਹੀ ਨਿਭਾਈਆਂ ਸਨ ਪਟਿਆਲੇ ਵਿੱਚ।
ਅਕਾਲ।
ਸੋ ਅਸੀਂ ਉਹ ਸੇਵਾ ਕਰਦੇ ਰਹੇ ਹਾਂ ਇਹਨਾਂ ਦੀ, ਕਿਉਂਕਿ ਜੌਬ ਵਿੱਚ ਸਾਂ, ਸੋ ਇਹ ਫ੍ਰੀ ਸੇਵਾ ਉੱਥੇ ਅਸੀਂ ਜਾਰੀ ਰੱਖੀ ਸੀ 5 ਸਾਲ। ਇਸੇ ਕਾਰਨ ਅੰਦਰ ਥੋੜ੍ਹੀ ਬਹੁਤ ਝਾਤ ਵੱਜਦੀ ਰਹੀ ਕਿ ਕਿਸ ਢੰਗ ਨਾਲ ਉੱਥੇ ਜੋ ਅੰਦਰ ਕਿਵੇਂ ਸਾਡੀਆਂ ਜੋ ਆਰਮੀ ਵਾਈਫਸ ਜਿਨ੍ਹਾਂ ਦੇ ਸਿਰ ਦਾ ਸਾਈਂ ਨਹੀਂ ਰਹਿੰਦਾ, ਦੇਖੋ ਉਸ ਹਾਲ ਵਿੱਚ ਜੂਝਣਾ ਬਹੁਤ ਔਖਾ ਹੁੰਦਾ ਜੇ। ਉਹਨਾਂ ਦੀ ਮਾਨਸਿਕ ਤਾਕਤ ਮੈਂ ਆਪ ਮਹਿਸੂਸ ਕੀਤੀ ਹੈ, ਪਰ ਫਿਰ ਵੀ ਕੁਝ ਤੰਗੀਆਂ ਹੁੰਦੀਆਂ ਨੇ ਜਿਹੜੀਆਂ ਸਾਡੇ ਨਜ਼ਰੋਂ ਸ਼ਾਇਦ ਪਰਾਂ ਹੁੰਦੀਆਂ ਨੇ, ਕਿਉਂਕਿ ਉਹ ਇੱਕ ਕਲੋਜ਼ਡ ਐਟਮੋਸਫੀਅਰ ਹੁੰਦਾ। ਦੂਜੀ ਚੀਜ਼, ਮੇਰਾ ਆਪਣਾ ਵੱਡਾ, ਮੇਰੇ ਵੱਡੇ ਮਾਮਾ ਜੀ ਦਾ ਬੇਟਾ ਸੀ ਵੱਡਾ, ਜੋ ਮੈਂ ਅਜੇ ਜੰਮੀ ਵੀ ਨਹੀਂ ਸਾਂ ਜਦੋਂ ਜੰਗ ਵਿੱਚ ਉਹ ਵੀ ਸ਼ਹਾਦਤ ਪਾ ਚੁੱਕੇ।
ਹੂੰ
ਉਹ ਸੋ ਸਾਡਾ ਕੁਛ ਡੂੰਘਾ ਸੰਬੰਧ ਰਿਹਾ। ਮੇਰੇ ਹੁਣ ਵੀ ਜੇ ਮੈਂ ਸਹੁਰਿਆਂ ਵੱਲੋਂ ਦੇਖਾਂ ਤਾਂ ਉੱਧਰ ਕਾਫੀ ਬ੍ਰਿਗੇਡੀਅਰ ਵਗੈਰਾ ਇਸ ਤਰ੍ਹਾਂ ਸਾਰੇ ਨੇ, ਸੋ ਉਹਨਾਂ ਨਾਲ ਸਾਂਝ ਪੈਂਦੀ ਰਹਿੰਦੀ। ਮੇਰੇ ਆਪਣੇ ਸਕੇ ਜੀਜਾ ਜੀ ਵੀ ਆਰਮੀ 'ਚ ਹੀ ਸਨ। ਸੋ ਇਹ ਜੋ ਮੈਂ ਉਹਨਾਂ ਦੇ ਅੰਦਰ ਵੜ ਕੇ ਦੇਖਿਆ, ਔਖੇ ਹਾਲਾਤਾਂ ਵਿੱਚ ਵੀ ਜਿਵੇਂ ਥੋੜ੍ਹਾ ਜਿਹਾ ਸਮਾਂ ਵੀ ਮਿਲਦਾ, ਕਿਸ ਢੰਗ ਨਾਲ ਉਹ ਜ਼ਿੰਦਗੀ ਜੀ ਲੈਂਦੇ ਨੇ, ਉਹ ਬਹੁਤ ਖੂਬਸੂਰਤ ਤਰੀਕਾ ਜੇ।
ਹੂੰ
ਕਿਵੇਂ ਸਾਂਝ ਗੰਢਣੀ ਕਿ ਤੁਸੀਂ ਵੱਖੋ ਵੱਖ ਧਰਮਾਂ ਤੋਂ, ਵੱਖੋ ਵੱਖ ਜਾਤ ਪਾਤ ਤੋਂ, ਫਿਰ ਵੀ ਉਹ ਜਿਸ ਢੰਗ ਦਾ ਮਿਲਵਰਤਨ ਉੱਥੇ ਹੁੰਦਾ, ਸਭ ਕੁਝ ਖਤਮ ਕਰਕੇ ਵੀ ਅੱਜ ਦੀ ਜ਼ਿੰਦਗੀ ਹੈ, ਅੱਜ ਦਾ ਪਲ ਜੀ ਲਈਏ, ਤੇ ਕਿਵੇਂ ਅਗਾਂਹ ਹੋ ਕੇ ਮਰ ਮਿਟਣ ਦੀ ਜੋ ਉਹਨਾਂ ਦੇ ਅੰਦਰ ਜਜ਼ਬਾ ਹੁੰਦਾ ਜੇ।
ਜੀ।
ਖਿਮਾ ਕਰਿਓ, ਅਸੀਂ ਸਿਵਿਲੀਅਨਸ ਮੇਰਾ ਖਿਆਲ ਹੈ ਨੇੜੇ ਤੇੜੇ ਖੜਦੇ ਵੀ ਨਹੀਂ। ਇਸੇ ਲਈ ਬਹੁਤ ਪੀੜ ਹੁੰਦੀ ਹੈ ਵੀਰਾ ਜਦੋਂ ਸੁਣਦੇ ਹਾਂ ਕਿ ਸਾਡੇ ਇੱਕ ਆਰਮੀ ਜਵਾਨ ਦੇ ਨਾਲ ਮਾਰ ਕੁਟਾਈ ਹੋਈ ਜਾਂ ਸਾਡੇ ਆਰਮੀ ਆਫਿਸਰ ਨਾਲ ਕੋਈ ਮਾਰ ਕੁਟਾਈ ਕਰਦਾ ਜੇ, ਉਹਨਾਂ ਦੇ ਘਰਾਂ 'ਚ ਚੋਰੀ ਹੁੰਦਾ ਜੇ, ਜਾਂ ਇੱਥੋਂ ਤੱਕ ਖਬਰ ਸੁਣਨੀ ਪਵੇ ਕਿ ਉਹਨਾਂ ਦੀ ਭੈਣ ਦੀ ਕਿਸੇ ਦੀ ਪੱਤ ਲੁੱਟੀ ਗਈ।
ਹੂੰ ਹੂੰ
ਬਹੁਤ ਦਿਲ ਦੁਖੀ ਹੁੰਦਾ ਜੇ ਕਿ ਇਹ ਲੋਕ ਜੋ ਸਾਡੇ ਲਈ ਜਾਨਾਂ ਵਾਰਦੇ ਪਏ ਨੇ ਸਰਹੱਦਾਂ ਤੇ, ਕਿ ਉਹ ਅਸੀਂ ਅੰਦਰਲੇ ਲੋਕ ਇੰਨੇ ਗਿਰ ਚੁੱਕੇ ਹਾਂ ਕਿ ਅਸੀਂ ਉਹਨਾਂ ਦੀਆਂ ਭੈਣਾਂ ਦੀ ਪੱਤ ਸੁਰੱਖਿਅਤ ਨਹੀਂ ਰੱਖ ਸਕਦੇ, ਜਾਂ ਜਿਹੜਾ ਵੀ ਸਾਡੇ ਜਵਾਨਾਂ ਨੂੰ ਸਰੇਆਮ ਜੋ ਕਿ ਵੀਡੀਓਜ਼ ਵਾਇਰਲ ਹੋਣ ਕਿ ਉਹਨਾਂ ਦੇ ਉੱਤੇ ਹੱਥ ਚੁੱਕਦਾ ਹੋਏ ਕੋਈ ਸਿਵਿਲੀਅਨ, ਤਾਂ ਮੈਨੂੰ ਲੱਗਦਾ ਵਿਦਰੋਹ ਸਾਰੇ ਮੁਲਕ ਵਿੱਚ ਹੋਣਾ ਚਾਹੀਦਾ। ਸਾਡੇ ਅੰਦਰਲੀ ਜੇ ਹੁਣ ਥੋੜਾ ਜਿਹਾ ਕੰਪੈਰੀਜ਼ਨ ਕਰੀਏ, ਜਿਸ ਢੰਗ ਦੀ ਧਰਮ ਦੇ ਆਧਾਰਿਤ ਜਾਂ ਜਾਤ ਪਾਤ ਆਧਾਰਿਤ ਜੋ ਸਾਡੇ ਮਨਾਂ ਵਿੱਚ ਕੌੜ ਏ, ਉਹਦੇ ਲਈ ਦੇਖੋ ਕਿਸ ਕਿਸਮ ਦੀ ਜੰਗ ਵਿੱਢਣ ਦੀ ਲੋੜ ਏ, ਕਿਉਂਕਿ ਅਸੀਂ ਤਾਂ ਬਹੁਤ ਬੁਰੀ ਤਰ੍ਹਾਂ ਪਾਟੇ ਪਏ ਹਾਂ। ਅੱਜ ਕਹਿਣ ਨੂੰ ਜਦੋਂ ਹੁੰਦਾ ਕਿ ਹੱਲਾ ਹੋ ਗਿਆ, ਅਸੀਂ ਸਾਰੇ ਸਮੁੱਚੇ ਰੂਪ ਵਿੱਚ ਇਕੱਠੇ ਜ਼ਰੂਰ ਹੋ ਜਾਂਦੇ ਹਾਂ, ਪਰ ਕਿੰਨੇ ਚਿਰ ਲਈ? ਜਿਉਂ ਹੀ ਦਿਸੇਗਾ ਕਿ ਇਹ ਭੈ ਦੇ ਜੋ ਉੱਪਰ ਬੱਦਲ ਨੇ ਛੰਡੇ, ਅਸੀਂ ਅੰਦਰੋਂ ਫਿਰ ਪਾਟੇ ਹੀ ਦਿਸਦੇ ਹਾਂ। ਜਿਸ ਢੰਗ ਦਾ ਅੱਜ ਦੇ ਦਿਨ ਹਾਲਾਤ ਹੈ, ਮੈਂ ਬੇਨਤੀ ਕਰ ਸਕਦੀ ਹਾਂ ਤੁਹਾਡੇ ਰਾਹੀਂ ਸਾਰਿਆਂ ਨੂੰ ਕਿ 100 ਰੁਪਏ ਕੁਝ ਵੀ ਨਹੀਂ ਹੁੰਦੇ। ਇੱਥੋਂ ਤੱਕ ਕਿ ਜਿਹੜੇ ਭੀਖ ਮੰਗਣ ਵਾਲੇ ਵੀ ਨੇ ਨਾ, ਉਹ ਵੀ ਕਹਿ ਦਿੰਦੇ ਨੇ ਕਿ ਅਸੀਂ ਰੋਜ਼ ਦੇ 5-5 ਹਜ਼ਾਰ ਕਮਾ ਲੈਂਦੇ ਹਾਂ। 100 ਰੁਪਈਆ ਜੇ ਆਧਾਰ ਕਾਰਡ ਨਾਲ ਜੁੜਿਆ, ਜੋ ਕਿ ਜੀਪੇ ਰਾਹੀਂ ਜੇ ਅਸੀਂ ਆਰਮੀ ਰਿਲੀਫ ਫੰਡ ਲਈ ਦੇ ਸਕੀਏ, ਸੱਚ ਜਾਣਿਓ ਮੈਂ ਆਪ ਵੇਖੇ ਨੇ, ਬਹੁਤ ਹਾਈਲੀ ਪੇਡ ਨਹੀਂ ਹੁੰਦੇ। ਜਿੰਨੇ ਕੁ ਸੁਖਾਲੇ ਅਸੀਂ ਆ, ਉਨੇ ਸੁਖਾਲੇ ਉੱਥੇ ਜਵਾਨ ਨਹੀਂ ਹਨ। ਉਹਨਾਂ ਦੇ ਘਰਾਂ ਵਿੱਚ ਵੀ ਬਹੁਤ ਮੈਂ ਬੜਿਆਂ ਦੇ ਗਰੀਬੀ ਦੇਖੀ ਅੱਤ ਦੀ, ਭਾਵੇਂ ਉਹਨਾਂ ਦੇ ਜਜ਼ਬੇ ਬਹੁਤ ਉੱਚੇ ਤੇ ਬਿਲਕੁਲ ਕਿਸੇ ਪਾਸਿਓਂ ਇੱਕ ਪਲ ਵੀ ਨਹੀਂ ਉਹ ਕਦੇ ਮੂੰਹ ਕਰਦੇ ਕਿ ਹਾਂਜੀ ਸਾਡੇ ਨਾਲ ਕੁਝ ਮਾੜਾ ਹੋਇਆ, ਬੜੇ ਫਖਰ ਨਾਲ ਦੱਸਦੇ ਨੇ, ਭਾਵੇਂ ਸਾਡੀ ਕੰਧ ਡਿੱਗਣ ਵਾਲੀ ਏ, ਭਾਵੇਂ ਛੱਤ ਚੋਂਦੀ ਏ, ਪਰ ਸਾਡਾ ਪੁੱਤ ਇਸੇ ਮੁਲਕ ਲਈ ਸ਼ਹੀਦ ਹੋਇਆ। ਸੋ ਇਹ ਚੀਜ਼ਾਂ ਵੇਖਦਿਆਂ ਆਰਮੀ ਰਿਲੀਫ ਫੰਡ ਦੇ ਵਿੱਚ ਲਾਜ਼ਮੀ ਕਰ ਦੇਣਾ ਚਾਹੀਦਾ ਪੂਰੇ ਭਾਰਤ ਵਿੱਚ ਹਰ ਇੱਕ ਜਣਾ ਜੋ ਵੀ ਹੈ ਕਿ ਤੁਸੀਂ ਪਰ ਹੈਡ ਜੀਪੇ ਰਾਹੀਂ ਆਧਾਰ ਕਾਰਡ ਚੋਂ ਹੀ ਕੱਢ ਲਿਆ ਜਾਵੇ ਜੀ, 100-100 ਰੁਪਏ ਸਭ ਨੇ ਦੇਣੇ ਆ। ਕਿਉਂ ਨਹੀਂ ਇਸ ਕਦੇ ਦਿਨਾਂ ਵਿੱਚ ਆਪਾਂ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਕਿ ਕਿੰਨੀਆਂ ਜਾਨਾਂ ਜਾਂਦੀਆਂ ਨੇ, ਕਿੰਨੀ ਲੋੜ ਹੁੰਦੀ ਹੈ। ਸੋ ਉਹੀ ਲਹੂ ਅਸੀਂ ਜੋ ਜਾਤ ਪਾਤ ਧਰਮ ਦੇ ਆਧਾਰ ਤੇ ਵਹਾਉਂਦੇ ਹਾਂ, ਤੇ ਜੋ ਦਗਮੱਜੇ ਮਾਰਦੇ ਆਪਾਂ ਦੇਖਦੇ ਹਾਂ WhatsAppaਂ ਤੇ, ਜਾਂ ਜੋ ਟੀਵੀ ਵਾਰ ਫਾਈਟਸ ਕਰਦੇ ਨੇ, ਜੋ ਹਿਸਟੀਰੀਆ ਕ੍ਰੀਏਟ ਕਰਦੇ ਨੇ, ਜਾਂ ਜੋ ਤਸਵੀਰਾਂ ਖਿਚਾਉਂਦੇ ਨੇ ਵੈਪਨਸ ਦੇ ਨਾਲ ਆਪਣੇ WhatsApp ਤੇ ਜਾਂ ਜਿੱਥੇ ਵੀ ਕਰਨਾ ਉਹਨਾਂ ਨੇ, ਆਓ ਸਾਰਿਆਂ ਕੋਲ ਅਪੀਲ ਕਰੀਏ ਕਿ ਆਓ ਜੀ ਖੂਨਦਾਨ ਵਾਲੇ ਪਾਸੇ ਜੁੜੀਏ। ਦਿਓ ਅੱਜ ਸਾਰਾ ਮੁਲਕ ਖੜਾ ਹੋਏ ਕਿ ਅਸੀਂ ਬਲੱਡ ਡੋਨੇਸ਼ਨ ਵਾਸਤੇ ਖੜੇ ਹਾਂ। ਕੋਈ ਨਾ ਕੋਈ ਤਾਂ ਆਖਰ ਸਿਵਿਲੀਅਨਸ ਨੂੰ ਵੀ ਇਸੇ ਤਰੀਕੇ ਜ਼ੋਰ ਨਾਲ ਖੜੇ ਹੋਣਾ ਚਾਹੀਦਾ ਜੀ। ਪੰਜਾਬ ਜਿਸ ਢੰਗ ਨਾਲ ਖੜਾ ਹੁੰਦਾ ਜੇ, ਵਾਕਈ ਜਦੋਂ ਕਿਤੇ ਗੱਲ ਕੀਤੀ ਜਾਏ ਨਾ, ਫਖਰ ਨਾਲ ਸਿਰ ਉੱਚਾ ਹੋ ਜਾਂਦਾ ਕਿ ਭਾਵੇਂ ਮੁਲਕ ਤੇ ਜਦੋਂ ਤੰਗੀ ਆਈ ਹੋਵੇ, ਸੋਨਾ ਦੇਣਾ ਹੋਏ ਤਾਂ ਪਹਿਲ ਇਹਦੇ ਵਿੱਚੋਂ ਹੁੰਦੀ ਹੈ, ਛਾਤੀਆਂ ਦੇਣੀਆਂ ਹੁਣ ਜੇ ਸਰਹੱਦਾਂ ਦੇ ਉੱਤੇ ਫਿਰ ਵੀ ਸਭ ਤੋਂ ਮੋਹਰੀ ਪੰਜਾਬੀ ਦਿਸਦੇ ਨੇ। ਕਦੇ ਉਹਨਾਂ ਨੇ ਜਾਤ ਪਾਤ ਧਰਮ ਉਦੋਂ ਵਿੱਚ ਨਹੀਂ ਆਉਣ ਦਿੱਤੀ। ਉਹ ਹਮੇਸ਼ਾ ਹੀ, ਜੇ ਨਿੱਕੀ ਜਿਹੀ ਗੱਲ ਹੀ ਦੇਖੀਏ ਕਿ ਜਦੋਂ ਹੁਣ ਜੋ ਪਹਿਲਗਾਮ ਵਿੱਚ ਹੋਇਆ, ਉੱਥੇ ਵੀ ਜਿਸ ਢੰਗ ਨਾਲ ਗੁਰਦੁਆਰੇ ਖੁੱਲੇ, ਸਿੱਖਾਂ ਨੇ ਉੱਥੇ ਵੀ ਸੇਵਾ ਸ਼ੁਰੂ ਕੀਤੀ, ਉਹ ਬਾ ਕਮਾਲ ਸੀ, ਸ਼ਾਬਾਸ਼ੀ ਹਰ ਥਾਂ ਤੋਂ ਮਿਲੀ। ਇੱਥੋਂ ਤੱਕ ਕਿ ਜਿਹੜੇ ਵਿੱਚ ਜਿਨ੍ਹਾਂ ਦੇ ਨਾਲ ਇਹ ਬਹੁਤ ਮਾੜਾ ਹੋਇਆ, ਮੈਂ ਬਹੁਤ ਮਾੜਾ ਗਿਣਦੀ ਹਾਂ ਇਸ ਤਰੀਕੇ ਦਾ ਨਿਹੱਥਿਆਂ ਉੱਤੇ ਵਾਰ ਕਰਨਾ, ਇਹ ਬਿਲਕੁਲ ਕਾਇਰਾਨਾ ਹੁੰਦੀ ਹੈ ਹਰਕਤ, ਇਸ ਨੂੰ ਕਿਸੇ ਵੀ ਹਾਲ ਵਿੱਚ ਜਾਇਜ਼ ਠਹਿਰਾਇਆ ਹੀ ਨਹੀਂ ਜਾ ਸਕਦਾ। ਉਹ ਨਿਹੱਥਿਆਂ ਉੱਤੇ ਵਾਰ ਬਿਲਕੁਲ ਮਾੜਾ ਸੀ। ਵੀਰਾ ਜੇ ਇੱਕ ਪਲ, ਇੱਕ ਪਲ ਇਹ ਨਾ ਕਹਿਣਾ ਮੈਂ ਕਿਸੇ ਨੂੰ ਡਾਇਵਰਟ ਕਰ ਰਹੀ ਹਾਂ ਕਿ 84 ਉੱਤੇ ਵਿੱਚ ਅਜਿਹਾ ਨਹੀਂ ਸੀ ਹੋਇਆ, ਉਹਦਾ ਨਿਆਂ ਕਿਸ ਤਰੀਕੇ ਮਿਲਿਆ? ਤੇ ਅਜੇ ਤੱਕ ਅਸੀਂ ਅੱਡੀਆਂ ਹੀ ਰਗੜਦੇ ਪਏ ਹਾਂ ਕਿ ਜਿਹੜੇ ਕਰਨ ਵਾਲੇ ਸਨ ਉਹ ਸਾਡੇ ਹੀ ਆਪਣੇ ਸਨ, ਤੇ ਉਹਨਾਂ ਨੂੰ ਅਜੇ ਤੱਕ ਵੀ ਸਜ਼ਾਵਾਂ ਲਈ ਜਰਾ ਸਾਲ ਗਿਣ ਲੈਣਾ, ਅਸੀਂ ਕਿਸ ਤਰੀਕੇ ਅਜੇ ਵੀ ਉਸ ਲਈ ਨਿਆਂ ਮੰਗਦੇ ਫਿਰਦੇ ਹਾਂ। ਤਾਂ ਉਹ ਨਿਆਂ ਦੇਣ ਲਈ ਕਿਉਂ ਸਾਰਾ ਦਾ ਸਾਰਾ ਮੁਲਕ ਖੜਾ ਨਹੀਂ ਹੋ ਜਾਂਦਾ ਕਿ ਉਹ ਵੀ ਨਿਹੱਥੇ ਸਨ? ਇੱਕ ਪਲ ਛੱਡ ਦਈਏ ਧਰਮ ਨੂੰ, ਉਹ ਨਫ਼ਰਤ ਦੇ ਅੰਗਾਰ ਸਨ। ਬਿਲਕੁਲ ਉਹੀ ਨਫ਼ਰਤ ਦੇ ਅੰਗਾਰ ਜਦੋਂ ਇੱਕ ਪਾਸੇ ਅਸੀਂ ਹੱਲਾ ਦਿੰਨੇ ਹਾਂ, ਇਸ ਨੂੰ ਹੱਲਾਸ਼ੇਰੀ ਦਿੰਨੇ ਹਾਂ, ਦੂਜੇ ਪਾਸਿਓਂ ਇਸ ਰੁੱਖ ਵਿੱਚ ਉਬਲਦੇ ਨੇ, ਤਾਂ ਫਿਰ ਇਸ ਦੇ ਵਿਰੁੱਧ ਬਿਲਕੁਲ ਅਸੀਂ ਜਾਇਜ਼ ਠਹਿਰਾ ਰਹੇ ਹਾਂ ਕਿ ਉਸੇ ਵੇਲੇ ਅਸੀਂ ਇਹ ਕੀਤਾ, ਅਸੀਂ ਜਿਹੜੇ ਉਹਨਾਂ ਦੇ ਅੱਡੇ ਤਬਾਹ ਕੀਤੇ। ਤਾਂ ਇਸੇ ਤਰੀਕੇ ਦੀ ਹਰ ਧਰਮ, ਮੈਂ ਛੱਡ ਹੀ ਦੇਵਾਂ ਵੀ ਕਿਸੇ ਇੱਕ ਦਾ, ਜਿਸ ਵੀ ਕਿਸੇ ਧਰਮ ਦੇ ਨਿਹੱਥਿਆਂ ਉੱਤੇ ਇਸ ਢੰਗ ਦਾ ਵਾਰ ਹੋ ਰਿਹਾ ਹੋਏ, ਉਹਦਾ ਮੂੰਹ ਤੋੜ ਜਵਾਬ ਇਸੇ ਹੀ ਤਰੀਕੇ ਦੇਣਾ ਚਾਹੀਦਾ। ਜਿਸ ਤਰੀਕੇ ਹੁਣ ਆਪਾਂ ਅੱਜ ਵੈਪਨਰੀ, ਜੋ ਸਾਡੇ ਹਥਿਆਰ ਜਿਸ ਢੰਗ ਨਾਲ ਖੁੱਲੇ ਮਿਲਣੇ ਸ਼ੁਰੂ ਹੋਏ ਨੇ, ਮੈਂ ਉਹਨਾਂ ਸਾਰਿਆਂ ਨੂੰ ਵੀ ਬੇਨਤੀ ਕਰਦੀ ਹਾਂ ਵੀ ਤੁਸੀਂ ਹਥਿਆਰਾਂ ਨਾਲ ਇੱਕ ਨਿਹੱਥੇ ਨੂੰ ਮਾਰਨ ਲਈ ਸਾਰੇ ਦੇ ਸਾਰੇ ਜੁੜ ਜਾਂਦੇ ਹੋ ਕਿ ਅਸੀਂ ਗੈਂਗ ਵਾਰਸ ਲਈ ਆ ਗਏ ਜਾਂ ਇਸ ਤਰੀਕੇ ਅਸੀਂ ਉਹਨੂੰ ਨਿਬੇੜ ਦਿੱਤਾ। ਉਹਨਾਂ ਸਾਰਿਆਂ ਨੂੰ ਇਸ ਵੇਲੇ ਕੰਪਲਸਰੀ ਕਰ ਦੇਣਾ ਚਾਹੀਦਾ ਕਿ ਜਿਹੜੇ ਵੀ ਇਸ ਵੇਲੇ ਇਹ ਵੈਪਨਸ ਲੈ ਕੇ ਬੈਠੇ ਨੇ, ਹਥਿਆਰ ਲੈ ਕੇ ਬੈਠੇ ਨੇ, ਆਓ ਸਰਹੱਦਾਂ ਤੇ। ਜੇ ਇਹ ਨਹੀਂ ਤੁਹਾਨੂੰ ਖੂਨ ਦੇ ਵਿੱਚ ਉਬਾਲਾ ਆਂਦਾ ਵੀ ਅਸੀਂ ਨਾਲ ਦੇ ਨੇ ਚੂੰ ਕੀਤੀ ਤਾਂ ਜਾਂ ਸੜਕ ਤੇ ਅਗਾਂਹ ਲੰਘ ਗਿਆ, ਅਸੀਂ ਗੋਲੀਆਂ ਨਾਲ ਭੁੰਨ ਦਿਆਂਗੇ, ਆਓ ਜਿਗਰਾ ਵੇਖੀਏ, ਖੜੇ ਹੋਵੋ ਸਰਹੱਦਾਂ ਤੇ, ਵੇਖੀਏ ਤਾਂ ਸਹੀ ਕਿ ਵਾਕਈ ਤੁਹਾਡਾ ਖੂਨ ਓਨਾ ਹੀ ਖੌਲਦਾ ਜਾਂ ਸਿਰਫ ਭੈ ਦੇ ਆਧਾਰ ਤੇ ਹੀ ਇਹ ਸਿਰਫ ਲਿਆ ਜਾਂ ਨਿਹੱਥੇ ਨੂੰ ਮਾਰਨ ਲਈ ਹੀ ਲਿਆ। ਫਿਰ ਤਾਂ ਉਹ ਕੋਰਾ ਡਰ ਜੇ ਜਿਹੜਾ ਤੁਹਾਡੇ ਅੰਦਰ ਬੈਠਾ ਹੋਇਆ। ਇਹ ਸਾਰੇ ਦੇ ਵਿੱਚ ਮੈਂ ਇੱਕ ਹੋਰ ਪਹਿਲੂ ਜ਼ਰੂਰ ਤੁਹਾਡੇ ਸਾਹਮਣੇ ਰੱਖਣਾ ਚਾਹਾਂਗੀ
ਜੀ।
ਕਿਉਂਕਿ ਮੈਂ ਦੱਸਿਆ ਕਿ ਇੱਕ ਡਾਕਟਰ ਕੋਲੋਂ ਢਿੱਡ ਨਹੀਂ ਲੁਕਾਇਆ ਜਾਂਦਾ, ਤੇ ਮੈਂ ਬਤੌਰ ਡਾਕਟਰ ਹੀ ਸੇਵਾ ਨਿਭਾਈ 5 ਸਾਲ। ਰੋਜ਼ ਸ਼ਾਮ ਨੂੰ ਅਸੀਂ ਜਾਇਆ ਕਰਦੇ ਸਾਂ, ਤਾਂ ਉੱਥੇ ਜਿਸ ਤਰੀਕੇ ਦੀ ਪੀੜ ਦੇਖੋ, ਉਹ ਛੁੱਟੀ ਜੋ ਵੀ ਇਹਨਾਂ ਦੇ ਅੰਦਰੂਨੀ ਹੋਏਗਾ, ਮੈਂ ਉਸ ਵਿੱਚ ਬਿਲਕੁਲ ਹੀ ਕੁਛ ਦੱਸ ਹੀ ਨਹੀਂ ਸਕਦੀ ਕਿਉਂਕਿ ਉਹ ਮਾਹੌਲ ਵੱਖ ਹੁੰਦਾ ਜੇ। ਪਰ ਉੱਥੇ ਮੈਂਟਲ ਹੈਲਥ ਦੀ ਸਖਤ ਲੋੜ ਏ, ਬਹੁਤ ਲੋੜ ਏ। ਕਾਰਨ ਇਹ ਕਿ ਕਿਸੇ ਦੀ ਮਾਂ ਬਿਮਾਰ ਏ, ਕਿਸੇ ਦਾ ਪਿਓ ਬਿਮਾਰ ਏ, ਕਿਸੇ ਦੇ ਕਰਜ਼ਾ ਜੇ, ਕਿਸੇ ਦਾ ਘਰ ਬਣਨ ਵਾਲਾ ਜੇ, ਯਾਨੀ ਕਿਸੇ ਦੀ ਜ਼ਮੀਨ ਖੋਹ ਲਈ ਗਈ। ਉੱਥੇ ਹੈ ਕਿ ਉਹਨਾਂ ਦੇ ਸਕੇ ਭਰਾਵਾਂ ਨੇ, ਇਹੋ ਜਿਹੇ ਕੇਸ ਆਉਂਦੇ ਸਨ ਬਿਲਕੁਲ ਮਾਨਸਿਕ ਪੱਖੋਂ ਨਿਤਾਣੇਪਨ ਵਿੱਚ ਕਿ ਮੇਰੇ ਹੀ ਭਰਾ ਨੇ ਜੀ ਮੇਰੀ ਜ਼ਮੀਨ ਉੱਥੇ ਦੱਬ ਲਈ ਜੇ, ਫਲਾਣੇ ਉੱਥੇ ਤਾਮਿਲਨਾਡੂ ਤੋਂ ਆ, ਮੈਂ ਇਹ ਆ, ਤਾਂ ਉਹ ਮੈਂ ਉਸ ਝਗੜੇ 'ਚ ਵੀ ਫਿਰਦਾ ਪਿਆ। ਇਹ ਸਾਰੀਆਂ ਚੀਜ਼ਾਂ ਦੇਖਦਿਆਂ ਹੋਇਆਂ ਜਿੱਥੇ ਮਾਨਸਿਕ ਉਹਨਾਂ ਦੀ ਸਿਹਤ ਤਗੜੇ ਹੋਣ ਦੀ ਲੋੜ ਏ, ਉੱਥੇ ਸਾਨੂੰ ਇਸ ਵੇਲੇ ਲੋੜ ਏ ਕਿ ਉਹਨਾਂ ਦੀਆਂ ਜੋ ਵਾਈਫਸ ਨੇ, ਦੇਖੋ ਸਾਰੇ ਦਾ ਸਾਰਾ ਬਰੰਟ ਉਹੀ ਸਹਿੰਦੀਆਂ ਨੇ ਕਿ ਪਤੀ ਨੇ ਜਾਣਾ, ਉਹ ਤੁਸੀਂ ਇੱਕ ਔਰਤ ਲਈ ਬਹੁਤ ਔਖਾ ਜੇ ਕਿ ਇਹ ਤੋਰਨਾ, ਵਿਦਾਈ ਦੇਣੀ ਕਿਸੇ ਨੂੰ ਕਿ ਪਤਾ ਨਹੀਂ ਵਾਪਸ ਸ਼ਕਲ ਦੇਖ ਵੀ ਸਕਦੇ ਆ ਕਿ ਨਹੀਂ। ਪਰ ਉਸ ਨੇ ਜਿਹੜਾ ਉਹ ਸਾਰਾ ਉਹਦੇ ਮਨ ਵਿੱਚ ਜਿੰਨਾ ਵੀ ਗੁਬਾਰ ਸੀ ਸਾਰਾ ਉਸ ਔਰਤ ਨੇ ਹੀ ਸਹਿਣਾ, ਜਿਹਨੇ ਪਿੱਛੋਂ ਸਾਰਾ ਕੁਝ ਨਿਭਾਉਣਾ ਜੇ, ਆਪਣੇ ਪੇਕਿਆਂ ਨਾਲ ਵੀ, ਆਪਣੇ ਸਹੁਰਿਆਂ ਨਾਲ ਵੀ। ਤੋ ਇਹ ਆਰਮੀ ਵਾਈਫਸ ਵੈਲਫੇਅਰ ਐਸੋਸੀਏਸ਼ਨ ਵੱਲੋਂ ਕੀਤੀਆਂ ਜਾਂਦੀਆਂ ਜੋ ਗਤੀਵਿਧੀਆਂ ਨੇ, ਮੈਂ ਆਪ ਦੇਖੀਆਂ ਨੇ ਕਿ ਉਹਨਾਂ ਨੇ ਆਪਣੇ ਹੱਥ ਨਾਲ ਚੀਜ਼ਾਂ ਬਣਾਈਆਂ, ਕਿਸ ਤਰ੍ਹਾਂ ਉਹ ਸਾਰਾ ਕੁਝ ਸੇਲ ਕਰਦਿਆਂ ਉਹਨਾਂ ਨੂੰ ਉਸ ਦੇ ਪੈਸੇ ਮਿਲਨੇ, ਉਹ ਜਾਣੀ ਮਾਲੀ ਪੱਖੋਂ ਮਜ਼ਬੂਤ ਕਰਨਾ, ਇਹ ਸਭ ਚੀਜ਼ਾਂ ਅੰਦਰ ਹੁੰਦੀਆਂ ਪਈਆਂ ਨੇ। ਉਹਨਾਂ ਦੇ ਵਿੱਚ ਜਿਸ ਢੰਗ ਨਾਲ ਉਹ ਔਰਤਾਂ ਵੀ ਕਈ ਨਾ ਕਿਤੇ ਨਾ ਕਿਤੇ, ਕਿਉਂਕਿ ਦੇਖੋ ਵਾਰ-ਵਾਰ ਬਦਲੀਆਂ ਹੋਣੀਆਂ, ਕਈ ਵਾਰ ਪਤੀ ਨੇ ਵੱਖ ਹੋਣਾ, ਉੱਥੇ ਫੈਮਿਲੀ ਦਾ ਸਟੇਸ਼ਨ ਹੀ ਨਹੀਂ ਹੈ, ਵੱਖ ਨੇ। ਸੱਚ ਜਾਣਿਓ ਜਿਵੇਂ ਉਹਨਾਂ ਦੇ ਅੰਦਰੋਂ ਭਾਵੇਂ ਉਹ ਜਜ਼ਬਾ, ਕਿਉਂਕਿ ਉਹਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ, ਖੁਸ਼ ਨੇ ਕਿ ਅਸੀਂ ਦੇਸ਼ ਲਈ ਜਾਨ ਵਾਰ ਸਕਦੇ ਹਾਂ, ਅਸੀਂ ਹਿੱਸਾ ਇੱਕ ਉਸ ਅਹਿਮ ਯਾਨੀ ਇੱਕ ਆਰਮੀ ਦਾ ਹੋਣਾ, ਉਹ ਮਾਣ ਮਹਿਸੂਸ ਕਰਦੀਆਂ ਨੇ। ਪਰ ਇਹ ਮੈਂਟਲ ਹੈਲਥ ਜਿਹੜੀ ਜੋ ਹੈ ਇਹ ਬਹੁਤ ਬਹੁਤ ਜ਼ਿਆਦਾ ਲੋੜ ਹੈ। ਮੈਂ ਫੁੱਟ ਫੁੱਟ ਕੇ ਰੋਂਦੇ ਦੇਖਿਆ, ਦਿਲੋਂ ਅੰਦਰੋਂ ਦੁਖੀ ਦੇਖਿਆ। ਸੋ ਉਹ ਚੀਜ਼ਾਂ ਇਹਨਾਂ ਲਈ ਲਾਜ਼ਮੀ ਨੇ। ਛੁੱਟੀਆਂ ਤੇ ਜ਼ਰੂਰ ਭੇਜਿਆ ਜਾਂਦਾ ਹੈ, ਸਾਰਾ ਕੁਝ ਕੀਤਾ ਜਾਂਦਾ ਹੈ, ਪਰ ਮੇਰੀ ਤੁਹਾਡੇ ਰਾਹੀਂ ਬੇਨਤੀ ਹੈ, ਪਹਿਲ ਦੇ ਆਧਾਰ ਤੇ ਜਦੋਂ ਕਿਤੇ ਇਹਨਾਂ ਦੀ ਜ਼ਮੀਨ ਜਬਰੀ ਹੜੱਪ ਲਈ ਜਾਵੇ ਜਾਂ ਇਹਨਾਂ ਦੇ ਘਰਾਂ ਉੱਤੇ ਇਹਨਾਂ ਦੀਆਂ ਭੈਣਾਂ ਤੇ ਕਿਸੇ ਤੇ ਪੱਤ ਤੇ ਹੱਲਾ ਹੁੰਦਾ ਜਾਂ ਇਹਨਾਂ ਤੇ ਇਸ ਤਰੀਕੇ ਦੇ ਅਟੈਕ ਵਿੱਚ ਜ਼ਰੂਰੀ ਜੇ ਕਿ ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ, ਜਿਵੇਂ ਆਪਾਂ ਕਹਿੰਦੇ ਹਾਂ ਨਾਬਾਲਗ ਬੇਟੀ ਦੇ ਬਲਾਤਕਾਰ ਤੇ ਅਸੀਂ ਜੀ 3 ਮਹੀਨਿਆਂ 'ਚ ਫੈਸਲਾ ਦੇਣਾ, ਤੇ ਇੱਕ ਚੀਜ਼ ਤਾਂ ਜ਼ਰੂਰ ਕਰ ਸਕਦੇ ਹਾਂ ਕਿ ਸਾਡੇ ਇਹ ਆਰਮੀ ਦੇ ਜਵਾਨਾਂ ਤੇ ਸਾਡੇ ਜਿਸ ਢੰਗ ਦਾ ਇਸ ਤਰੀਕੇ ਦਾ ਤਸ਼ੱਦਦ ਜੋ ਅਸੀਂ ਮਾਨਸਿਕ ਪੱਖੋਂ ਦੇ ਰਹੇ ਹਾਂ, ਇਹ ਔਕੜਾਂ ਦੇ ਵਿੱਚੋਂ ਜ਼ਰੂਰ ਉਹਨਾਂ ਦੇ ਵੀ ਫਾਸਟ ਟਰੈਕ ਕੋਰਟਸ ਦੇ ਰਾਹੀਂ ਇਹਨਾਂ ਨੂੰ ਨਿਆਂ ਮਿਲਣ ਦੀ ਲੋੜ ਹੈ, ਚਾਹੀਦਾ, ਜ਼ਰੂਰ ਕਰ ਦੇਣਾ ਚਾਹੀਦਾ। ਤੇ ਇਹਨਾਂ ਦੀਆਂ ਜਿਹੜੀਆਂ ਅਸੀਂ ਇੱਕ ਵਾਰ ਤਾਂ ਕਹਿ ਦਿੰਦੇ ਹਾਂ ਇਹ ਆਰਮੀ ਦੀ ਵਿਧਵਾ, ਇਹ ਸ਼ਬਦ ਵਰਤ ਕੇ ਅਸੀਂ ਪਾਸੇ ਹੋ ਜਾਂਦੇ ਹਾਂ। ਵੀਰ ਮੈਂ 3 ਕੇਸ ਸਿਰਫ ਦੇਖੇ ਨੇ, ਮੈਂ ਇਸ ਤੋਂ ਵੱਧ ਦੱਸ ਨਹੀਂ ਸਕਦੀ, ਪਰ 3 ਮੈਂ ਦੇਖੇ ਜਿੱਥੇ ਉਹ ਕਿਉਂਕਿ ਆਰਮੀ ਦੀ ਵਿਧਵਾ ਨੂੰ ਪੈਨਸ਼ਨ ਮਿਲ ਜਾਂਦੀ ਹੈ। ਮੈਂ ਇਹ 3 ਕੇਸ ਦੇਖੇ, ਮੇਰੇ ਕੋਲ ਆ ਕੇ ਉਹ ਰੋ ਕੇ ਵੀ ਗਏ ਨੇ, ਤਾਂ ਮੈਂ ਉਹਨਾਂ ਦਾ ਜ਼ਿਕਰ ਕਰਨਾ ਚਾਹੁੰਦੀ ਹਾਂ ਕਿ ਮਾਂ ਪਿਓ ਨੂੰ ਕੁਝ ਨਹੀਂ ਮਿਲਿਆ, ਉਹ ਪੈਨਸ਼ਨ ਨੈਚੁਰਲੀ ਉਹਨਾਂ ਦੀ ਵਾਈਫ ਨੂੰ ਮਿਲਣੀ ਸੀ ਤੇ ਉਸ ਵਾਈਫ ਨੇ ਛੱਡ ਦਿੱਤੇ ਉਹ, ਯਾਨੀ ਉਹਨਾਂ ਨੂੰ ਬਿਲਕੁਲ ਹੀ ਖਿਆਲ ਨਹੀਂ ਰੱਖਿਆ ਪੇਰੈਂਟਸ ਦਾ ਉਹਨਾਂ ਦੇ, ਯਾਨੀ ਇਨ-ਲਾਜ਼ ਦਾ, ਤੇ ਉਹ ਆਪਣਾ ਵੱਖ ਜਾ ਕੇ ਤੇ ਬਿਲਕੁਲ ਉਹ ਆਪਣੀ ਯਾਨੀ ਉਹਨਾਂ ਨੇ ਆਪਣਾ ਆਪ ਮੇਨਟੇਨ ਕਰ ਲਿਆ, ਜੋ ਵੀ ਲਿਵ ਇਨ ਵੀ ਨਾਲ ਕਰ ਲਿਆ, ਸਭ ਕੁਛ ਉਹ ਕਰਦੇ ਰਹੇ। ਯਾਨੀ ਇਹ ਚੀਜ਼ ਦੇਖਦਿਆਂ ਜ਼ਰੂਰ ਪੱਖ ਉਹ ਵੇਖਣ ਦੀ ਲੋੜ ਹੁੰਦੀ ਹੈ ਜਿੱਥੇ ਇੱਕੋ ਇੱਕ ਪੁੱਤਰ ਉਹ ਵੀ ਦੇਸ਼ ਲਈ ਕੁਰਬਾਨ ਹੋ ਗਿਆ ਤੇ ਜੇ ਉਹਦੀ ਵਾਈਫ ਛੱਡ ਕੇ ਇਸ ਤਰ੍ਹਾਂ ਪਰਾਂ ਚਲੀ ਜਾਂਦੀ ਹੈ, ਇਸ ਚੀਜ਼ ਪੱਖੋਂ ਜ਼ਰੂਰ ਧਿਆਨ ਰੱਖਣ ਦੀ ਲੋੜ ਹੈ ਕਿ ਉਹਦੇ ਪੇਰੈਂਟਸ ਦਾ ਕੋਈ ਵਾਲੀ ਵਾਰਸ ਨਹੀਂ, ਉਹਨਾਂ ਕੋਲ ਕੁਝ ਵੀ ਨਹੀਂ, ਕਰਜ਼ਈ ਬੈਠੇ ਨੇ ਜਿਹੜੇ, ਤੇ ਉਹ ਪੈਨਸ਼ਨ ਵੀ ਤੱਕ ਉਹਨਾਂ ਕੋਲ ਨਹੀਂ ਪਹੁੰਚ ਰਹੀ। ਇਹ ਪੱਖ ਅਣਦੇਖਾ ਜਾ ਰਿਹਾ, ਜ਼ਰੂਰ ਇਸ ਪਾਸੇ ਧਿਆਨ ਕਰਨ ਦੀ ਲੋੜ ਹੈ। ਫਿਰ ਇੱਕ ਹੋਰ ਅਹਿਮ ਚੀਜ਼ ਕਿ ਇਸ ਵੇਲੇ ਸਾਡੇ ਸਾਰਿਆਂ ਲਈ ਪੂਰੇ ਭਾਰਤ ਵਿੱਚ, ਜਿਵੇਂ ਦੇਖੋ ਇਜ਼ਰਾਈਲ ਵਿੱਚ ਕਿਸ ਢੰਗ ਨਾਲ ਉਹਨਾਂ ਨੇ ਆਪਸੀ ਝਗੜੇ ਸਮੇਟੇ, ਬਹੁਤ ਅਹਿਮ ਜੇ ਕਿ ਆਪਾਂ ਸਾਰੇ ਇਸ ਵੇਲੇ ਜੇ ਕੰਪਲਸਰੀ ਹੋ ਜਾਏ ਆਰਮੀ ਟ੍ਰੇਨਿੰਗ ਫॉर ਐਵਰੀਵਨ, ਕਿ ਟੈਰੀਟੋਰੀਅਲ ਆਰਮੀ 'ਚ ਜਾਣਾ ਹੀ ਜਾਣਾ ਜੀ, ਹਰ ਹਾਲ 'ਚ ਜਾਣਾ। ਵੀਰ ਦੇਖ, ਨਿੱਕੀ ਜਿਹੀ ਗੱਲ ਕਿ ਤੁਸੀਂ ਉਹਨਾਂ ਨੂੰ ਕਹੋ ਕਿ ਜੀ ਤੂੰ ਜਿਹੜੀ ਮਰਜ਼ੀ ਜਾਤ ਪਾਤ ਧਰਮ ਪਾਸੇ ਰੱਖ ਕੇ ਆਜੋ, ਸਾਰਿਆਂ ਨੇ ਸਿੱਖਿਆ ਲੈਣੀ, ਉਹ ਮਨ ਅੰਦਰ ਜੋ ਤੁਹਾਡੇ ਮੁਲਕ ਪ੍ਰਤੀ ਪਿਆਰ ਹੋਏਗਾ ਉਹ ਜ਼ਿਆਦਾ ਜਾਗਰਿਤ ਹੋਏਗਾ। ਕਿਵੇਂ ਹਰ ਇਜ਼ਰਾਈਲੀ ਖੜਾ ਹੁੰਦਾ, ਨਿੱਕੇ ਤੋਂ ਨਿੱਕਾ ਬੱਚਾ, ਮੇਰਾ ਮੁਲਕ, ਸਾਡੇ ਅੰਦਰ ਉਹ ਮੇਰਾ ਮੁਲਕ ਖਤਮ ਹੋ ਗਿਆ। ਅਸੀਂ ਇਕੱਠੇ ਸਿਰਫ ਹੋ ਜਾਂਦੇ ਹਾਂ ਇੱਕ ਫੋਟੋਆਂ ਖਿਚਾਉਣ ਲਈ, ਸੈਲਫੀਆਂ ਖਿਚਾਉਣ ਲਈ ਕਿ ਹਾਂਜੀ ਆ ਗਿਆ ਜੀ 15 ਅਗਸਤ, ਇੱਕ ਸੈਲਫੀਆਂ ਪਾ ਦਿੰਦੇ ਹਾਂ, ਝੰਡਿਆਂ ਦੀ ਸੇਲ ਹੋ ਜਾਂਦੀ ਹੈ ਤੇ ਫਿਰ ਅਸੀਂ ਉਹ ਉਸੇ ਤਰ੍ਹਾਂ ਰੁਲਦੇ ਅਗਲੇ ਦਿਨ ਸੜਕਾਂ ਤੇ ਪੈਰਾਂ ਥੱਲੇ ਮਿੱਝੇ ਜਾਂਦੇ ਨੇ। ਅਸੀਂ ਇੱਥੇ ਤੱਕ ਸੀਮਤ ਹਾਂ। ਅੱਧਿਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ 26 ਜਨਵਰੀ ਨੂੰ ਕੀ ਹੋਇਆ ਸੀ ਤੇ 15 ਅਗਸਤ ਨੂੰ ਕੀ ਹੋਇਆ ਸੀ। ਆਹ ਵੀ ਚੀਜ਼ਾਂ ਤੁਸੀਂ ਸਕੂਲਾਂ 'ਚ ਪੁੱਛ ਕੇ ਦੇਖ ਲਓ, ਨਹੀਂ ਪਤਾ। ਕਿਉਂ ਦੌੜ ਲੱਗੀ ਹੋਈ ਹੈ ਮੁਲਕ ਤੋਂ ਬਾਹਰ ਭੱਜਣ ਦੀ?
ਕਿ ਅਸੀਂ ਇੱਥੇ ਨਹੀਂ ਰੁਕਣਾ, ਅਸੀਂ ਬਾਹਰ ਚਲੇ ਜਾਣਾ। ਅਸੀਂ ਆਪਣੇ ਝੰਡੇ ਜਿਸ ਢੰਗ ਨਾਲ ਪੈਰਾਂ ਥੱਲੇ ਰੋਲਦੇ ਆ ਨਾ, ਕਦੇ 16 ਅਗਸਤ ਨੂੰ ਦੇਖਿਓ ਤੇ ਫਿਰ ਜਾ ਕੇ ਬਾਹਰ ਕਦੇ canada america 'ਚ ਦੇਖੀਏ ਕਿਵੇਂ ਘਰਾਂ ਦੇ ਬਾਹਰ ਲਾ ਕੇ ਫਖਰ ਮਹਿਸੂਸ ਕਰਦੇ ਨੇ ਸਾਡਾ ਝੰਡਾ। ਯਾਨੀ ਇਹ ਫਰਕ ਜੇ ਜੋ ਸਾਡਾ ਦਿਖ ਰਿਹਾ ਕਿ ਅਸੀਂ ਆਪਣੇ ਹੀ ਮੁਲਕ ਪ੍ਰਤੀ ਅੰਦਰੋਂ ਪਿਆਰ ਉਹ ਜਿਹੜਾ ਹੋਣਾ ਚਾਹੀਦਾ ਸੀ ਉਹਨੂੰ ਹੌਲੀ ਹੌਲੀ ਗਾਇਬ ਕਰ ਰਹੇ ਹਾਂ। ਇਹ ਵਕਤੀ ਜੇ ਜਦੋਂ ਅਸੀਂ ਦਿਖੇਗਾ ਵੀ ਸਾਰੇ ਜਣੇ ਖੜੇ ਹੋ ਗਏ, ਅਸੀਂ ਪਾੜ ਦਾਂਗੇ, ਅਸੀਂ ਕਰ ਦਾਂਗੇ, ਜਦੋਂ ਅੰਦਰ ਖਾਤੇ ਜਾ ਕੇ ਦੇਖਾਂਗੇ ਤਾਂ ਤੀਜੇ ਦਿਨ ਇਹ ਵਾਪਸ ਜਿਉਂ ਹੀ ਠੰਡ ਵਰਤੇਗੀ ਫਿਰ ਉਸੇ ਤਰੀਕੇ ਦੇ ਗੁਆਂਢੀ ਨਾਲ ਲੜਨਾ, ਅਸੀਂ ਫਲਾਣੇ ਨਾਲ ਲੜਨਾ, ਅਸੀਂ ਉਸ ਨਾਲ ਲੜਨਾ, ਇਹੀ ਚੀਜ਼ਾਂ ਤੇ ਗੱਲ ਖਤਮ ਹੋ ਜਾਂਦੀ ਤੇ ਪੁੱਤਰ ਬਾਹਰ ਕਿਵੇਂ ਭੇਜਣਾ। ਯਾਨੀ ਇਹ ਅੰਦਰੂਨੀ ਪਿਆਰ ਲਈ ਲਾਜ਼ਮੀ ਹੈ। ਜਦੋਂ ਹਰ ਪੋਲੀਟੀਸ਼ਨ ਦਾ ਬੱਚਾ ਵੀ ਟੈਰੀਟੋਰੀਅਲ ਆਰਮੀ ਜਾ ਕੇ ਲੜਦਾ ਹੋਏਗਾ ਤਾਂ ਸਮਝ ਸਕਣਗੇ ਕਿ ਇਹ ਸਾਡੇ ਜਵਾਨਾਂ ਦੀਆਂ ਲੋੜਾਂ ਕੀ ਨੇ। ਕੀ ਹੁੰਦਾ ਜਦੋਂ ਤੁਸੀਂ ਛਾਤੀ ਤੇ ਗੋਲੀ ਖਾਣ ਲਈ ਖੜੇ ਹੁੰਦੇ ਹੋ, ਕੀ ਮਹਿਸੂਸ ਹੋ ਰਿਹਾ ਹੁੰਦਾ। ਇਹ ਪਿਆਰ ਜਾਗਣ ਲਈ ਲਾਜ਼ਮੀ ਹੋ ਜਾਣਾ ਚਾਹੀਦਾ, ਹਰ ਬੱਚੇ ਨੇ ਜਾਣਾ ਹੀ ਜਾਣਾ। ਤਾਂ ਇਹ ਚੀਜ਼ਾਂ ਜੇ ਮੈਂ ਤਾਂ ਅੱਜ ਦੇ ਪ੍ਰੋਗਰਾਮ ਤੇ ਰਾਹੀਂ ਤਿੰਨ ਹੀ ਚੀਜ਼ਾਂ ਅਸੀਂ ਕਰ ਲਈਏ, ਚਾਰ ਚੀਜ਼ਾਂ ਜੋ ਮੈਂ ਬੇਨਤੀ ਕਰ ਸਕਦੀ ਹਾਂ ਕਿ ਹਰ ਇੱਕ ਨੂੰ ਕੰਪਲਸਰੀ ਕਰ ਦੋ ਵੀ ਜੀ ਪੇ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਨਹੀਂ ਕਿਹਾ ਮੈਂ, ਆਰਮੀ ਰਿਲੀਫ ਫੰਡ ਲਈ ਦਿਓ ਜੀ ਕਿ ਜਿਹੜੀਆਂ ਸਾਡੀਆਂ ਵਿਧਵਾ ਹੋ ਚੁੱਕੀਆਂ ਉਹ, ਜਾਂ ਫਿਰ ਉਹ ਮਾਪੇ ਜਿਨ੍ਹਾਂ ਦਾ ਕੁਝ ਵੀ ਹੁਣ ਬਚਿਆ ਨਹੀਂ, ਜਿਨ੍ਹਾਂ ਦੇ ਪੁੱਤਰ ਸ਼ਹੀਦ ਹੋ ਚੁੱਕੇ ਨੇ, ਉਹ ਸਾਰਿਆਂ ਦੀ ਮੇਨਟੇਨੈਂਸ ਲਈ ਜ਼ਰੂਰ ਉੱਥੇ ਜਾਵੇ। ਬਹੁਤ ਨਹੀਂ ਹੁੰਦੇ, 100 ਰੁਪਏ ਹੈ ਕੀ, ਗਿਣਤੀ 'ਚ ਵੀ ਨਹੀਂ ਆਣੇ। ਇਸੇ ਤਰੀਕੇ ਬਲੱਡ ਡੋਨੇਸ਼ਨ ਕੰਪਲਸਰੀ ਹੋਏ ਕਿ ਅਸੀਂ ਆਪਣੇ ਮੁਲਕ ਲਈ ਸਾਡੇ ਜਿਹੜੇ ਜਾਨਾਂ ਵਾਰਦੇ ਨੇ ਉਹਨਾਂ ਲਈ ਦੇ ਰਹੇ ਹਾਂ। ਤੇ ਤੀਜੀ ਚੀਜ਼ ਫਾਸਟ ਟਰੈਕ ਕੋਰਟਸ ਲਾਜ਼ਮੀ ਇਹਨਾਂ ਦੇ ਜਿਸ ਤਰੀਕੇ ਦੇ ਘਰੇਲੂ ਜੋ ਇਹਨਾਂ ਨੂੰ ਤੰਗੀਆਂ ਨੇ ਉਸ ਪੱਖੋਂ ਇਹਨਾਂ ਨੂੰ ਨਿਆਂ ਛੇਤੀ ਮਿਲਣਾ ਚਾਹੀਦਾ। ਤੇ ਜਿਹੜਾ ਵੀ ਇਸ ਆਰਮੀ ਦੇ ਜਵਾਨ ਉੱਤੇ ਹੱਥ ਚੱਕਦਾ ਦਿਸ ਜਾਏ ਜਾਂ ਕੋਈ ਵੀਡੀਓ ਵਾਇਰਲ ਹੋ ਜਾਏ, ਉਹਨੂੰ ਤਾਂ ਫਾਹੇ ਟੰਗ ਦੇਣਾ ਚਾਹੀਦਾ, ਉਹਨੂੰ ਤਾਂ ਅੰਦਰ ਤਾੜ ਦੇਣਾ ਚਾਹੀਦਾ। ਤੇ ਇੱਕ ਚੌਥੀ ਗੱਲ ਕਿ ਕੰਪਲਸਰੀ ਆਰਮੀ ਟ੍ਰੇਨਿੰਗ ਹਰ ਕਿਸੇ ਲਈ ਜ਼ਰੂਰੀ ਕਰ ਦੇਣੀ ਚਾਹੀਦੀ ਹੈ ਤਾਂ ਕਿ ਉਹ ਮੁਲਕ ਪ੍ਰਤੀ ਜੋ ਅੰਦਰ ਤੁਹਾਡੇ ਪਿਆਰ ਹੈ ਉਹ ਜਾਗਰਤ ਹੋਏਗਾ ਤੇ ਅੰਦਰੋਂ ਅਸੀਂ ਇਕੱਠੇ ਹੋਵਾਂਗੇ, ਨਾ ਕਿ ਇੱਕ ਦੂਜੇ ਪ੍ਰਤੀ ਜੋ ਅਸੀਂ ਸ਼ੁਰੂ ਹੋ ਜਾਂਦੇ ਹਾਂ ਮਾਰ ਕੁਟਾਈ ਕਤਲੇਆਮ, ਇਹਨਾਂ ਤੇ ਪੂਰਨ ਰੂਪ ਵਿੱਚ ਠੱਲ ਪੈਣੀ ਚਾਹੀਦੀ ਹੈ।
ਬਿਲਕੁਲ, ਉਹ ਤਸਵੀਰਾਂ ਦੇਖੀਆਂ ਸੀ ਨਾ, ਮੈਂ ਆਖਰੀ ਸਵਾਲ ਹੀ ਲਵਾਂਗਾ, ਜਿਹੜਾ ਕਰਨਲ ਪੁਸ਼ਪਿੰਦਰ ਬਾਠ ਹੋਰਾਂ ਦੇ ਨਾਲ ਜੋ ਕੁਝ ਹੋਇਆ ਸੀ, ਉਹ ਅੱਜ ਵੀ ਮੇਰੇ ਖਿਆਲ ਚ ਲੋਕਾਂ ਦੀ ਨਜ਼ਰਾਂ ਸਾਹਮਣੇ ਆਉਂਦਾ ਹੋਣਾ ਕਿ ਕਿਵੇਂ ਕੀ ਜੇ ਉਹਨੂੰ ਹੀ ਐਗਜ਼ਾਮਪਲਰੀ ਉਹਦੇ ਉੱਤੇ ਮਤਲਬ ਕਿ ਕਾਰਵਾਈ ਕੀਤੀ ਹੁੰਦੀ ਤੇ ਸ਼ਾਇਦ ਅੱਜ ਲੋਕਾਂ ਦੇ ਮਨਾਂ ਵਿੱਚ ਉਹ ਸਾਹਮਣੇ ਨਾ ਆਉਂਦਾ ਕਿ ਜੋ ਕੁਝ ਉਹਨਾਂ ਨਾਲ ਬੀਤਿਆ ਤੇ ਉਸ ਤੋਂ ਬਾਅਦ ਜੋ ਆਰਮੀ ਦਾ ਗੁੱਸਾ ਫੁੱਟਿਆ ਤੇ ਜਿਸ ਤਰੀਕੇ ਦੇ ਨਾਲ ਸਰਕਾਰ ਦਾ ਰਿਐਕਸ਼ਨ ਰਿਹਾ ਉਹ ਵੀ।
ਬਿਲਕੁਲ, ਮੈਂ ਤੁਹਾਡੇ ਨਾਲ 100% ਸਹਿਮਤ ਹਾਂ ਕਿ ਇਸ ਤਰੀਕੇ ਦੇ, ਜਿਵੇਂ ਮੈਂ ਕਿਹਾ, ਮੈਂ ਉਹ ਕੇਸ ਵੀ ਦੇਖਿਆ ਜਿੱਥੇ ਉਹਦੀ ਭੈਣ ਦੀ ਪੱਤ ਲੁੱਟੀ ਗਈ ਸੀ, ਵਾਕਈ ਦਿਲ ਰੋਇਆ ਸੀ ਉਦਣ ਵੀ ਇੰਨੇ ਗਿਰ ਚੁੱਕੇ ਹਾਂ ਅਸੀਂ। ਤੇ ਉਸੇ ਹੀ ਤਰ੍ਹਾਂ ਹੁਣ ਜਿਵੇਂ ਅਸੀਂ ਆਪਣੇ ਇੱਕ ਕਰਨਲ ਨੂੰ ਆਪਣੇ ਮੁਲਕ ਦੀ ਹੱਦ ਦੇ ਅੰਦਰ ਸੁਰੱਖਿਅਤ ਨਹੀਂ ਮੰਨਦੇ ਕਿ ਕੋਈ ਵੀ ਉਹਨੂੰ ਥੱਲੇ ਢਾਹ ਲਏਗਾ, ਤੇ ਫਿਰ ਸਿਆਸਤਦਾਨ ਉਹਦੇ ਉੱਪਰ ਬੈਠ ਕੇ ਆਪਣੀਆਂ ਰੋਟੀਆਂ ਸੇਕਣਗੇ। ਵੀਰਾ, ਇਹ ਤਾਂ ਫਿਰ ਨਾ ਝੂਠੇ ਮਗਰਮੱਛ ਦੇ ਹੰਝੂ ਹੀ ਹੋਣਗੇ ਜਿਹੜੇ ਅੱਜ ਦੇ ਦਿਨ ਵਹਾਣਗੇ, ਸਾਡਾ ਦੇਸ਼, ਸਾਡਾ ਮੁਲਕ। ਜੇ ਮਨਾਂ ਅੰਦਰ ਤੁਸੀਂ ਉਹੀ ਫੌਜੀਆਂ ਲਈ, ਸਾਡੇ ਵੀਰ ਜਵਾਨਾਂ ਲਈ ਇੰਨੀ ਕੁ ਇੱਜ਼ਤ ਰੱਖਦੇ ਹੋ ਕਿ ਉਹਨਾਂ ਨੂੰ ਸੜਕਾਂ ਤੇ ਢਾਹ ਕੇ ਕੁੱਟਣਾ, ਤੇ ਫਿਰ ਉਹਨਾਂ ਨੂੰ ਨਿਆਂ ਲਈ ਅੱਡੀਆਂ ਰਗੜ ਕੇ ਤੁਸੀਂ ਕੋਰਟਾਂ 'ਚ ਜਾਣਾ ਪੈਣਾ, ਤਾਂ ਫਿਰ ਇਹ ਮਗਰਮੱਛ ਦੇ ਹੰਝੂ ਬਹੁਤੀ ਦੇਰ ਟਿਕਦੇ ਨਹੀਂ ਹੁੰਦੇ, ਲੋਕ ਸਮਝ ਜਾਂਦੇ ਨੇ। ਪਰ ਗੱਲ ਉੱਥੇ ਹੀ ਫਿਰ ਮੁੜ ਕਿੜ ਕੇ ਰੁਕਦੀ ਜੇ ਕਿ ਅਸੀਂ ਵਾਕਈ ਅੱਜ ਕਹਿ ਕੇ ਦੇਖੋ ਇਹਨਾਂ ਸਾਰਿਆਂ ਨੂੰ ਵੀ ਆਓ ਸਾਰੇ ਬਲੱਡ ਡੋਨੇਸ਼ਨ ਜਿਹੜੇ ਇੰਨੇ ਚੀਕਾਂ ਮਾਰਦੇ ਪਏ ਨੇ, ਤੁਸੀਂ ਉਹਨਾਂ ਕੋਲ ਆਓ ਜੀ ਲਓ, ਦੇਖਦੇ ਆ ਕਿੰਨੇ ਕੁ ਜਣੇ ਅੱਗੇ ਖੜੇ ਹੁੰਦੇ ਨੇ। ਅੱਜ ਤੱਕ ਤਾਂ ਅਸੀਂ ਹਸਪਤਾਲਾਂ ਵਿੱਚ ਵੀ ਦੇਖੀ ਨਾ, ਸਕੇ ਪਿਓ ਲਈ ਆ ਕੇ ਖੂਨ ਦੇ ਦਿਓ ਤਾਂ ਉਹ ਤੁਸੀਂ ਸਾਰੀ ਦੀ ਸਾਰੀ ਭੀੜ ਵਾਰਡ ਚੋਂ ਗਾਇਬ ਹੋ ਜਾਂਦੀ ਹੈ। ਸੋ ਆ ਕੇ ਦੇਖੀਏ ਅੱਜ ਤੁਸੀਂ ਵੀਰ ਜਵਾਨਾਂ ਲਈ ਖੂਨਦਾਨ ਦੇ ਕੇ ਦੇਖੋ, ਵੇਖਦੇ ਆ ਕਿੰਨੇ ਕੁ ਜਣੇ ਜਿਗਰਾ ਵਿਖਾਉਂਦੇ ਨੇ। ਪਰ ਵੀਰਾ 100 ਰੁਪਏ ਮੰਗਣ ਲੱਗਿਆ ਹੀ ਸਮਝ ਆ ਜਾਊਗੀ ਕਿੰਨੇ ਕੁ ਜਣੇ ਅਗਾਂਹ ਹੋ ਕੇ ਜੀਪੇ ਕਰ ਦੇਣਗੇ। ਕਰਦਿਆਂ ਤੁਹਾਨੂੰ 3 ਮਿੰਟ ਲੱਗਣਗੇ ਆਸ-ਪਾਸ ਦੇਖਦਿਆਂ ਕਿ ਕਿੰਨਾ ਕੁ ਇਹਨਾਂ ਲਈ ਮਨਾਂ ਵਿੱਚ ਸੱਚਮੁੱਚ ਪਿਆਰ ਏ ਤੇ ਕਿੰਨਾ ਸਿਰਫ ਆਪਣੇ ਸ਼ੋਹਰਤ ਦੇ ਖਾਤਰ ਹੀ ਅਗਾਂਹ ਆ ਰਹੇ ਨੇ।
ਸ਼ੁਕਰੀਆ ਮੈਮ, ਧੰਨਵਾਦ ਤੁਹਾਡਾ। ਉਮੀਦ ਕਰਦੇ ਹਾਂ ਕਿ ਇਹ ਸੁਨੇਹਾ ਜਿਹੜਾ ਉਹ ਬਿਲਕੁਲ ਟਿਕਾਣੇ ਤੱਕ ਪਹੁੰਚ ਗਿਆ ਹੋਣਾ। ਧੰਨਵਾਦ ਜੀ।
ਬਹੁਤ ਮਿਹਰਬਾਨੀ।